ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਜਿਨੀ ਨ ਪਾਇਓ ਪ੍ਰੇਮ ਰਸ, ਕੰਤ ਨ ਪਾਇਓ ਸਾਉ।
ਸੁੰਜੈ ਘਰ ਕਾ ਪਹੁਣਾ, ਜਿਉ ਆਇਆ ਤਿਉ ਜਾਉ। ਮਹਲਾ ਪਹਿਲਾ। ਸੌ ਉਲਾਮੇ ਦਿਨ ਕੇ ਰਾਤੀ ਮਿਲਨ ਸਹੰਸ। ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਫਿੱਟ ਇਵੇਹਾ ਜੀਵਿਆ ਜਿਤ ਖਾਈ ਵਧਾਇਆ ਪੇਟ। ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਨ ਹੇਤ। ਪੌੜੀ। ਢਾਡੀ ਗੁਣ ਗਾਵੈ ਨਿਤ ਜਨਮ ਸਵਾਰਿਆ। ਗੁਰਮੁਖ ਸੇਵ ਸਲਾਹੀ ਸੱਚਾ ਉਰ ਧਾਰਿਆ। ਘਰ ਦਰ ਪਾਵੈ ਮਹਿਲ ਨਾਮ ਪਿਆਰਿਆ। ਗੁਰਮੁਖ ਪਾਇਆ ਨਾਮ ਹਉ ਗੁਰ ਕਉ ਵਾਰਿਆ। ਤੂੰ ਆਪ ਸਵਾਰੈ ਆਪ ਸਿਰਜਨ ਹਾਰਿਆ। ਗੁਰਮੁਖ ਪਾਇਆ ਨਾਮ ਹਉ ਗੁਰ ਕਉ ਵਾਰਿਆ। ਤੂੰ ਆਪ ਸਵਾਰੈ ਆਪ ਸਿਰਜਨ ਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 790 ਤੇ 791 ਅੰਗ ਦੇ ਉੱਤੇ ਸੁਭਾਇਮਾਨ।
ਸ਼ਲੋਕ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਉਹਨਾਂ ਦੇ ਮੁਖਾਰਵਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਵਿੰਦ ਤੋਂ ਆਪਾਂ ਨੂੰ ਸ਼ਬਦ ਸੁਣਨ ਵਾਸਤੇ ਮਿਲਿਆ ਤੇ ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਵਿਆਹ ਦਾ ਪੁਰਬ ਵੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਅੱਜ ਦੇ ਦਿਨ ਉਹਨਾਂ ਦਾ ਵਿਆਹ ਹੋਇਆ ਸੀ 18 ਸਾਲ ਦੀ ਉਮਰ ਦੇ ਵਿੱਚ, ਤੇ ਜਦੋਂ 25 ਸਾਲਾਂ ਦੇ ਹੋਏ ਉਦੋਂ ਉਹਨਾਂ ਦੇ ਘਰ ਵਿੱਚ ਪੁੱਤ ਨੇ ਜਨਮ ਲਿਆ। ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਵਿਆਹ ਪੁਰਬ ਦੀਆਂ ਵੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਸੋ ਗੁਰੂ ਨਾਨਕ ਸਾਹਿਬ ਮਹਾਰਾਜ ਇੱਥੇ ਕਹਿੰਦੇ ਆ, ਜਿਨੀ ਨਾ ਪਾਇਓ ਪ੍ਰੇਮ ਰਸ, ਕੰਤ ਨਾ ਪਾਇਓ ਸਾਓ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਪਿਆਰ ਦਾ ਰਸ ਨਹੀਂ ਨਾ ਮਾਣਿਆ, ਜਿਨੀ ਨਾ ਪਾਇਓ ਪ੍ਰੇਮ ਰਸ, ਕੰਤ ਨਾ ਪਾਇਓ ਸਾਓ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਰੂਪੀ ਉਸ ਪਤੀ ਪਰਮੇਸ਼ਰ ਦੇ ਨਾਲ ਪਿਆਰ ਨਹੀਂ ਨਾ ਪਾਇਆ, ਜਿਵੇਂ ਆਪਾਂ ਕਹਿ ਲਈਏ ਕਿ ਪ੍ਰਸ਼ਾਦਾ ਪਾਇਆ ਪਿਆ ਹੋਵੇ ਥਾਲ ਦੇ ਵਿੱਚ ਤੇ ਬੰਦਾ ਉਹਨੂੰ ਛਕੇ ਨਾ ਤੇ ਇਸੇ ਤਰ੍ਹਾਂ ਹੀ ਕਹੇ ਕਿ ਮੈਨੂੰ ਤੇ ਇਹਦੇ ਚੋਂ ਰਸ ਮਿਲ ਗਿਆ, ਤੇ ਕਹਿਣ ਵਾਲਿਆਂ ਨੇ ਕਹਿਣਾ ਇਹਦੇ ਵਿੱਚੋਂ ਇਸ ਤਰ੍ਹਾਂ ਰਸ ਨਹੀਂ ਮਿਲਣਾ ਜਿੰਨਾ ਚਿਰ ਇਹ ਪ੍ਰਸ਼ਾਦੇ ਨੂੰ ਛਕਦਾ ਨਹੀਂ। ਜਦੋਂ ਪ੍ਰਸ਼ਾਦਾ ਛਕੇਗਾ ਉਹ ਪ੍ਰਸ਼ਾਦੇ ਦੇ ਵਿੱਚੋਂ ਫਿਰ ਰਸ ਮਿਲਣਾ, ਫਿਰ ਤੇਰੀ ਭੁੱਖ ਵੀ ਮਿਟਣੀ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿੰਨੀ ਨਾ ਪਾਇਓ ਪ੍ਰੇਮ ਰਸ, ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਇਹ ਪਿਆਰ ਦਾ ਰਸ ਚੱਖਿਆ ਹੀ ਨਹੀਂ ਨਾ, ਪਾਇਆ ਹੀ ਨਹੀਂ ਪਰਮਾਤਮਾ ਨੂੰ, ਕਹਿੰਦੇ ਕੰਤ ਨਾ ਪਾਇਓ ਸਾਓ। ਕਹਿੰਦੇ ਉੱਤੇ ਇਸ ਤਰ੍ਹਾਂ ਹੈ ਜਿਵੇਂ ਪਰਮਾਤਮਾ ਪਤੀ ਦੇ ਨਾਲ ਸਾਡਾ ਮਿਲਾਪ ਹੀ ਨਹੀਂ ਹੋਇਆ। ਕਹਿੰਦੇ ਉੱਤੇ ਐਂ ਸਮਝ ਲਓ, ਸੁੰਜੈ ਘਰ ਕਾ ਪਹੁਣ, ਜਿਉ ਆਇਆ ਤਿਉ ਜਾਓ। ਕਹਿੰਦੇ ਜਿਵੇਂ ਖਾਲੀ ਪਿਆ ਹੋਵੇ ਘਰ, ਸੁੰਨਾ ਪਿਆ ਹੋਵੇ ਘਰ, ਘਰ 'ਚ ਕੋਈ ਨਾ ਰਹਿੰਦਾ ਹੋਵੇ, ਉਹ ਘਰ 'ਚ ਕਹਿੰਦੇ ਕੋਈ ਪ੍ਰਾਹੁਣਾ ਆਵੇ, ਕਹਿੰਦੇ ਉਹ ਪ੍ਰਾਹੁਣਾ ਫਿਰ ਨਾ ਪਾਣੀ ਮਿਲਦਾ ਨਾ ਪ੍ਰਸ਼ਾਦਾ ਮਿਲਦਾ, ਕਹਿੰਦੇ ਫਿਰ ਉਹ ਉੱਥੋਂ ਇਸੇ ਤਰ੍ਹਾਂ ਹੀ ਵਾਪਸ ਮੁੜ ਜਾਂਦਾ। ਸੁੰਜੈ ਘਰ ਕਾ ਪਹੁਣਾ, ਜਿਉ ਆਇਆ ਤਿਉ ਜਾਓ। ਕਹਿੰਦੇ ਜਿਵੇਂ ਆਇਆ ਉਸੇ ਤਰ੍ਹਾਂ ਹੀ ਕਹਿੰਦੇ ਮੁੜ ਗਿਆ। ਅਸੀਂ ਇਸ ਸੰਸਾਰ ਦੇ ਵਿੱਚ ਆਏ ਹਾਂ, ਸਾਨੂੰ ਇਹ ਜ਼ਿੰਦਗੀ ਮਿਲੀ ਹੈ, ਕਿਸੇ ਨੂੰ 10 ਸਾਲ, 20 ਸਾਲ, 50 ਸਾਲ, 100 ਸਾਲ, ਕਹਿੰਦੇ ਇਹ ਨਾ ਹੋਵੇ ਕਿ ਜਿਵੇਂ ਉਹ ਪ੍ਰਾਹੁਣਾ ਖਾਲੀ ਘਰ ਵੇਖ ਕੇ ਆਇਆ ਤੇ ਉਸੇ ਤਰ੍ਹਾਂ ਹੀ ਮੁੜ ਗਿਆ, ਪਾਣੀ ਤੱਕ ਨਹੀਂ ਮਿਲਿਆ। ਕਹਿੰਦੇ ਕਿਤੇ ਇਹ ਨਾ ਹੋਵੇ ਅਸੀਂ ਵੀ 80-80 ਸਾਲ ਆਪਣੀ ਜ਼ਿੰਦਗੀ ਇਸੇ ਤਰ੍ਹਾਂ ਹੀ ਨਾ ਲੰਘਾ ਕੇ ਲੰਘ ਜਾਈਏ ਕਿ ਪਰਮਾਤਮਾ ਨੂੰ ਅਸੀਂ ਯਾਦ ਹੀ ਨਾ ਕਰ ਸਕੀਏ, ਪਰਮਾਤਮਾ ਨੂੰ ਪਾਏ ਨਾ ਸਕੀਏ। ਕਿ ਉਹ ਹਾਲ ਨਾ ਹੋਵੇ ਕਿ ਜਿਵੇਂ ਸੁੰਨਾ ਪਿਆ ਘਰ, ਖਾਲੀ ਪਿਆ ਘਰ, ਉਹਦੇ ਵਿੱਚ ਰਿਸ਼ਤੇਦਾਰ ਕੋਈ ਆਇਆ ਤੇ ਇਸੇ ਤਰ੍ਹਾਂ ਹੀ ਮੁੜ ਗਿਆ, ਉੱਥੇ ਨਾ ਪਾਣੀ ਮਿਲਿਆ, ਨਾ ਚਾਹ ਮਿਲੀ, ਨਾ ਪ੍ਰਸ਼ਾਦਾ ਮਿਲਿਆ। ਕਹਿੰਦੇ ਕੀ ਫਾਇਦਾ ਹੋਇਆ? ਤੇ ਅੱਗੇ ਗੁਰੂ ਸਾਹਿਬ ਕਹਿੰਦੇ ਮਹੱਲਾ ਪਹਿਲਾ, ਇਹ ਵੀ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। 100 ਉਲਾਂਭੇ ਦਿਨੈ ਕੈ ਰਾਤੀ ਮਿਲਨ ਸਹੰਸ। ਕਹਿੰਦੇ ਜਿਹੜੇ ਬੰਦੇ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦੇ ਨਾ, ਕਹਿੰਦੇ ਉਹ ਮਾੜਿਆਂ ਕੰਮਾਂ ਦੇ ਵਿੱਚ ਖੱਚਤ ਹੋ ਜਾਂਦੇ ਆ। ਕਹਿੰਦੇ ਉਹਨਾਂ ਨੂੰ 100 ਉਲਾਂਭਾ ਦਿਨ ਦਾ ਮਿਲਦਾ ਪਰਮਾਤਮਾ ਦੇ ਦਰ ਤੋਂ। 100 ਉਲਾਂਭੇ ਦਿਨੈ ਕੈ ਰਾਤੀ ਮਿਲਨ ਸਹੰਸ। ਸਹੰਸ ਕਹਿੰਦੇ ਹਜ਼ਾਰ ਨੂੰ। ਕਹਿੰਦੇ ਜਿਹੜਾ ਬੰਦਾ ਰਾਤ ਨੂੰ ਵੀ ਮਾੜਿਆਂ ਕੰਮਾਂ ਦੇ ਵਿੱਚ ਹੀ ਖੱਚਤ ਹੈ, ਸਾਰੀ ਰਾਤ ਮਾੜੇ ਖਿਆਲ ਚੱਲਦੇ ਆ, ਕਹਿੰਦੇ ਉਹਨਾਂ ਨੂੰ ਪਰਮਾਤਮਾ ਦੇ ਦਰ ਤੋਂ 1000 ਉਲਾਂਭਾ ਮਿਲਦਾ। ਜਿਹੜੇ ਬੰਦੇ ਦਿਨ ਤੇ ਰਾਤ ਪਰਮਾਤਮਾ ਦਾ ਨਾਮ ਜਪਦੇ ਆ, ਉਹਨਾਂ ਦੇ ਲਈ ਕੀ ਕਿਹਾ ਜੀ? ਜਿਹੜੇ ਬੰਦੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹਨਾਂ ਨੂੰ ਤੇ ਕਹਿਤਾ ਕਿ ਤੁਹਾਨੂੰ 100 ਉਲਾਂਭੇ ਮਿਲਣਗੇ, ਤੁਹਾਨੂੰ 1000 ਉਲਾਂਭੇ ਮਿਲਣਗੇ। ਪਰ ਜਿਹੜੇ ਬੰਦੇ ਪਰਮਾਤਮਾ ਦਾ ਨਾਮ ਜਪਦੇ ਐ, ਉਹਨਾਂ ਦੇ ਬਾਬਤ ਭਗਤ ਕਬੀਰ ਸਾਹਿਬ ਕਹਿੰਦੇ ਐ, ਕਬੀਰ ਸੁਪਨੇ ਹੂੰ ਬਰੜਾਏ ਕੈ, ਜਿਹੇ ਮੁਖ ਨਿਕਸੈ ਰਾਮ, ਤਾਕੇ ਪਗ ਕੀ ਪਾਨਹੀ ਮੇਰਾ ਤਨ ਕੋ ਚਾਮ। ਭਗਤ ਕਬੀਰ ਸਾਹਿਬ ਕਹਿੰਦੇ ਜਿਹੜੇ ਬੰਦੇ ਰਾਤ ਨੂੰ ਸੁੱਤੇ ਪਏ ਸੁਪਨੇ ਦੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ ਨਾ, ਕਹਿੰਦੇ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਉਹ ਚੰਮ ਦੀਆਂ ਜੁੱਤੀਆਂ ਬਣਾ ਕੇ ਉਸ ਗੁਰਸਿੱਖ ਦੇ ਪੈਰਾਂ 'ਚ ਪਾ ਦਿਓ, ਮੈਂ ਕਹਿੰਦੇ ਆਪਣੇ ਆਪ ਨੂੰ ਧੰਨ ਸਮਝਾਂਗਾ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਆ, ਕਵੀ ਮੇਰੀ ਖੱਲੋਂ ਮੌਜੜੇ ਗੁਰਸਿੱਖ ਹੰਢਾਂਦੇ, ਮਸਤਕ ਲੱਗੇ ਸਾਧ ਰੇਣ ਵੱਡ ਭਾਗ ਜਿਨ੍ਹਾਂ ਦੇ। ਕਹਿੰਦੇ ਜਿਹੜੇ ਵੱਡਿਆਂ ਭਾਗਾਂ ਵਾਲੇ ਹੁੰਦੇ ਆ, ਉਹਨਾਂ ਦੇ ਪੈਰਾਂ ਦੇ ਵਿੱਚ ਮੇਰੇ ਸਰੀਰ ਤੋਂ ਚੰਮ ਉਤਾਰ ਕੇ ਜੁੱਤੀਆਂ ਬਣਾ ਕੇ ਪਾ ਦਿਓ। ਭਾਈ ਗੁਰਦਾਸ ਸਾਹਿਬ ਕਹਿੰਦੇ ਮੈਂ ਵੀ ਆਪਣੇ ਆਪ ਨੂੰ ਧੰਨ ਸਮਝਾਂਗਾ। ਇੱਥੇ ਗੁਰੂ ਸਾਹਿਬ ਕਹਿੰਦੇ ਆ, ਜਿਹੜੇ ਬੰਦੇ ਦਿਨ ਤੇ ਰਾਤ ਮਾੜਾ ਸੋਚਦੇ ਆ, ਮਾੜਾ ਵਿਚਾਰਦੇ ਆ ਨਾ, ਮਾੜੇ ਖਿਆਲ ਉਹਨਾਂ ਦੇ ਅੰਦਰ ਚੱਲਦੇ ਆ, ਕਹਿੰਦੇ ਉਹਨਾਂ ਨੂੰ ਦਿਨ ਦੇ 100 ਉਲਾਂਭੇ ਤੇ ਰਾਤ ਦੇ 1000 ਉਲਾਂਭਾ ਮਿਲਦਾ। ਕਾਹਦੇ ਵਾਸਤੇ? ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ।
ਕਹਿੰਦੇ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਨਾ ਛੱਡ ਕੇ ਨਾ, ਕਰੰਗੀ ਲੱਗਾ ਹੰਸ ਕੇ ਸਿਫਤ ਸਲਾਹ ਛੱਡ ਕੇ ਮਾੜਿਆਂ ਕੰਮਾਂ ਵੱਲ ਤੁਰ ਪਿਆ। ਜਿਵੇਂ ਜਿਹੜਾ ਹੰਸ ਹੁੰਦਾ ਨਾ ਹੰਸ, ਉਹਦਾ ਜਿਹੜਾ ਖਾਣਾ ਉਹ ਗੰਦਗੀ ਨਹੀਂ ਹੈ, ਉਹਦਾ ਖਾਣਾ ਜਿਹੜਾ ਹੀਰੇ ਮੋਤੀ ਚੁਗਣਾ ਹੁੰਦਾ ਹੈ। ਜਿਹੜਾ ਹੰਸ ਹੁੰਦਾ ਨਾ, ਉਹਦੀ ਚੁੰਝ ਦੇ ਵਿੱਚ ਕਹਿੰਦੇ ਇੰਨੀ ਤਾਕਤ ਹੁੰਦੀ ਹੈ ਕਿ ਜੇ ਦੁੱਧ ਰੱਖ ਦਈਏ ਨਾ ਉਹਦੇ ਸਾਹਮਣੇ, ਜੇ ਦੁੱਧ ਦੇ ਵਿੱਚ ਆਪਣੀ ਚੁੰਝ ਡਬੋ ਦੇ ਤੇ ਦੁੱਧ ਫਟ ਜਾਂਦਾ, ਫੁੱਟੀਆਂ ਵੱਖਰੀਆਂ ਹੋ ਜਾਂਦੇ ਨੇ ਤੇ ਪਾਣੀ ਵੱਖਰਾ ਹੋ ਜਾਂਦਾ। ਕਹਿੰਦੇ ਫੁੱਟੀਆਂ ਫੁੱਟੀਆਂ ਛੱਡ ਦਿੰਦਾ ਤੇ ਪਾਣੀ ਪਾਣੀ ਚੁੱਕ ਕੇ ਉਹ ਫੁੱਟੀਆਂ ਚੁਗ ਲੈਂਦਾ ਤੇ ਪਾਣੀ ਪਾਣੀ ਛੱਡ ਦਿੰਦਾ। ਹੰਸ ਦੇ ਵਿੱਚ ਇਹ ਤਾਕਤ ਹੈ। ਤੇ ਸਾਨੂੰ ਗੁਰੂ ਸਾਹਿਬ ਨੇ ਹੰਸ ਨਹੀਂ, ਸਾਨੂੰ ਪਰਮ ਹੰਸ ਬਣਾਇਆ ਕਿ ਤੁਸੀਂ ਪਰਮ ਹੰਸ ਹੋ। ਗੁਰਬਾਣੀ ਜਿਹੜੀ ਹੈ ਇੱਕ ਓੰਕਾਰ ਤੋਂ ਲੈ ਕੇ 18 10 ਵੇਸ ਤੱਕ, ਇਹ ਪਾਣੀ ਨਹੀਂ ਹੈ, ਇਹ ਤੇ ਫੁੱਟੀਆਂ ਫੁੱਟੀਆਂ ਨੇ, ਕੱਲਾ ਇਹਨੂੰ ਚੁਗੋ। ਕਹਿੰਦੇ ਤੁਸੀਂ ਇਹਨੂੰ ਛੱਡ ਕੇ ਕਹਿੰਦੇ ਮਾੜਿਆਂ ਕੰਮਾਂ 'ਚ ਲਾਗੇ, ਭਾਵ ਕੇ ਤੁਸੀਂ ਫੁੱਟੀਆਂ ਫੁੱਟੀਆਂ ਤੇ ਛੱਡਤੀਆਂ, ਪਾਣੀ ਪਾਣੀ ਵੱਲ ਨੂੰ ਹੋ ਗਏ ਹੋ। ਕਹਿੰਦੇ ਇੱਥੇ ਗੁਰੂ ਸਾਹਿਬ ਕਹਿੰਦੇ ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਕਹਿੰਦੇ ਕਰੰਗਾ ਤੇ ਜਾ ਕੇ ਬਹਿ ਗਏ, ਜਿਵੇਂ ਬਗਲੇ ਹੁੰਦੇ ਨਾ ਬਗਲੇ, ਉਹਨਾਂ ਨੂੰ ਤੁਸੀਂ ਮਾਨ ਸਰੋਵਰ ਤੇ ਲੈ ਜਾਓ, ਉਹਨਾਂ ਨੇ ਮਾਨ ਸਰੋਵਰ ਤੇ ਬੈਠ ਕੇ ਵੀ ਉਹਦੇ ਵਿੱਚੋਂ ਮੋਤੀ ਨਹੀਂ ਚੁਗਣੇ, ਉਹਦੇ ਵਿੱਚੋਂ ਵੀ ਡੱਡੀਆਂ ਹੀ ਭਾਲਣੀਆਂ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਮਾਨਸਰ ਪਰ ਜਾਓ ਬਿਠਾਈਆ ਲੈ ਜਾਏ ਬੱਗ, ਮੁਕਤਾ ਅਮੋਲ ਤਜ ਵੀ ਮੀਨ ਬੀਠ ਖਾਤ ਹੈ। ਕਹਿੰਦੇ ਉਹਨਾਂ ਨੂੰ ਜੇ ਤੁਸੀਂ ਸਮੁੰਦਰ ਦੇ ਕੰਢੇ ਤੇ ਲੈ ਜਾਓ ਨਾ, ਮਾਨ ਸਰੋਵਰ ਤੇ ਲੈ ਜਾਓ, ਕਹਿੰਦੇ ਉਹਦੇ ਵਿੱਚੋਂ ਚੁਣ ਚੁਣ ਕੇ ਮੱਛੀਆਂ ਖਾਂਦੇ ਐ। ਕਿਉਂ? ਕਿਉਂਕਿ ਉਹਨਾਂ ਦੇ ਭਾਗ ਮਾੜੇ ਐ। ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਕਹਿੰਦੇ ਜੈਸੇ ਅਸਥਨ ਪਾਨ ਕਰ, ਜਿਵੇਂ ਜੋਕ ਹੁੰਦੀ ਹੈ ਨਾ, ਜੋਕ ਮੱਝ ਦੇ ਥਣਾਂ ਦੇ ਨਾਲ ਲੱਗੀ ਹੁੰਦੀ ਹੈ, ਪਰ ਥਣਾਂ ਦੇ ਵਿੱਚੋਂ ਦੁੱਧ ਨਹੀਂ ਪੀਂਦੀ, ਉੱਥੇ ਵੀ ਖੂਨ ਹੀ ਚੂਸਦੀ ਹੈ। ਅਸਥਨ ਪਾਨ ਕਰਬੇ ਕਉ ਜਾਉ ਲਗਾਈਐ ਜੋਕ, ਪੀਅਤ ਨਾ ਪੈ ਲੈ ਲੋਹੂ ਅਚੈ ਆਘਾਤ ਹੈ। ਕਹਿੰਦੇ ਉੱਥੇ ਬੈਠੀ ਵੀ ਉਹ ਦੁੱਧ ਨਹੀਂ ਪੀ ਸਕਦੀ, ਉੱਥੇ ਬੈਠੀ ਵੀ ਉਹ ਖੂਨ ਹੀ ਚੂਸਦੀ ਹੈ, ਕਿਉਂਕਿ ਭਾਗ ਨਹੀਂ ਚੰਗੇ। ਅਸੀਂ ਇਸ ਜਗ੍ਹਾ ਦੇ ਉੱਤੇ ਆਉਂਦੇ ਹਾਂ, ਭਾਗ ਚੰਗੇ ਬਣਾਉਣ ਵਾਸਤੇ ਆਉਂਦੇ ਹਾਂ ਕਿ ਮਾੜਿਆਂ ਕੰਮਾਂ ਵੱਲੋਂ ਅਸੀਂ ਹਟ ਜਾਈਏ, ਚੰਗਿਆਂ ਕੰਮਾਂ ਵੱਲ ਲੱਗ ਜਾਈਏ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਇਹੀ ਗੱਲ ਕਹਿ ਰਹੇ ਕਿ ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ, ਜਿਹੜੀ ਕਰੰਗਾ ਤੇ ਬੈਠ ਗਿਆ ਤੂੰ ਪਰਮ ਹੰਸ ਹੈ, ਉਹਨਾਂ ਨੂੰ ਛੱਡ ਕੇ ਆ ਜਿਹੜੇ ਗੁਰੂ ਦੇ ਸ਼ਬਦ ਨੇ ਨਾ ਮੋਤੀਆਂ ਵਰਗੇ, ਇਹਨਾਂ ਦੇ ਨਾਲ ਕਹਿੰਦੇ ਜੁੜ। ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਕਹਿੰਦੇ ਜੇ ਪਰਮਾਤਮਾ ਦੇ ਨਾਮ ਦੇ ਨਾਲ ਨਾ ਜੁੜ ਸਕਿਆ, ਕਹਿੰਦੇ ਕੱਲਾ ਖਾਣ ਪੀਣ ਵੱਲ ਹੀ ਧਿਆਨ ਰਹਿ ਗਿਆ, ਕਹਿੰਦੇ ਫਿਰ ਤੇ ਤੇਰਾ ਇਸ ਸੰਸਾਰ ਤੇ ਆਉਣਾ ਹੀ ਤੇਰੇ ਘਰ।
ਫਿੱਟਾ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਕਹਿੰਦੇ ਜੇ ਕੱਲਾ ਖਾਣ ਤੇ ਰਹਿ ਗਿਆ, ਖਾ ਖਾ ਕੇ ਪੇਟ ਵੱਧ ਜਾਣਾ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੱਲਾ ਖਾਂਦੇ ਤੇ ਪਸ਼ੂ ਵੀ ਨੇ, ਕੱਲਾ ਖਾਣ ਤੇ ਤਾਂ ਉਹਨਾਂ ਦਾ ਵੀ ਮਨ ਪੂਰਾ ਕਰਦਾ ਕਿ ਆਹ ਵੀ ਖਾ ਲਈਏ, ਆਹ ਵੀ ਖਾ ਲਈਏ। ਤੇ ਉਹਨਾਂ ਬਾਬਤ ਵੀ ਗੁਰੂ ਸਾਹਿਬ ਨੇ ਕਿਹਾ ਕਿ ਇੱਥੇ ਗੁਰੂ ਸਾਹਿਬ ਕਹਿੰਦੇ ਆ ਫਿੱਟਾ ਵੇਹਾ ਜੀਵਿਆ, ਕਹਿੰਦੇ ਉਹਨਾਂ ਦਾ ਜਿਉਣਾ ਵੀ ਤਿਰਕਾਰ ਹੈ। ਜਿਤ ਖਾਇਆ ਵਧਾਏ, ਜਿਤ ਖਾਏ ਵਧਾਇਆ ਪੇਟ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਕਹਿੰਦੇ ਜਿਵੇਂ ਪੇਟ ਭਰ ਕੇ ਪਸ਼ੂ ਸੌਂ ਜਾਂਦੇ, ਇਸੇ ਤਰ੍ਹਾਂ ਕਹਿੰਦੇ ਤੂੰ ਵੀ ਇਨਸਾਨ ਹੋ ਕੇ ਪਸ਼ੂਆਂ ਵਾਂਗ ਕਹਿੰਦੇ ਪੇਟ ਭਰ ਭਰ ਕੇ ਖਾ ਕੇ ਸੌਂ ਗਿਆ। ਕਹਿੰਦੇ ਉਹਦੇ ਨਾਲ ਪੇਟ ਇਹ ਵੱਧ ਜਾਣਾ ਤੇ ਪਰਮਾਤਮਾ ਦੇ ਨਾਮ ਤੋਂ ਦੂਰ ਹੋ ਜਾਏਗਾ, ਤੇਰਾ ਇਸ ਸੰਸਾਰ ਤੇ ਆਉਣਾ ਤਿਰਕਾਰ ਹੋ ਜਾਣਾ। ਕਹਿੰਦੇ ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ। ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਰੇ ਤੇਰੇ ਦੁਸ਼ਮਣ ਹੋ ਜਾਣਗੇ। ਜੇ ਪਰਮਾਤਮਾ ਦਾ ਨਾਮ ਨਹੀਂ ਜਪਦਾ ਬੰਦਾ, ਸਾਰੇ ਦੁਸ਼ਮਣ ਕਿਹੜਿਆਂ ਦੀ ਗੱਲ ਕਰਦੇ ਐ? ਕੀ ਗਵਾਂਢੀ ਦੁਸ਼ਮਣ ਹੋਣਗੇ? ਗਵਾਂਢੀ ਨਹੀਂ ਕੋਈ ਦੁਸ਼ਮਣ ਹੁੰਦਾ। ਜੇ ਦੁਸ਼ਮਣ ਹੁੰਦੇ ਆ ਸਾਡੇ ਅੰਦਰਲੇ ਜਿਹੜੇ ਕਰਮ ਇੰਦਰੇ, ਗਿਆਨ ਇੰਦਰੇ, ਉਹ ਸਾਰੇ ਦੇ ਸਾਰੇ ਕਹਿੰਦੇ ਉਹ ਵੀ ਦੁਸ਼ਮਣ ਹੋ ਜਾਣਗੇ। ਕਿਉਂ? ਕਿਉਂਕਿ ਬੰਦਾ ਜਿਸ ਤਰ੍ਹਾਂ ਦਾ ਖਾਣਾ ਖਾਂਦਾ ਹੈ ਨਾ, ਕਹਿੰਦੇ ਉਸ ਤਰ੍ਹਾਂ ਦਾ ਉਹਦਾ ਮਨ ਬਣ ਜਾਂਦਾ ਹੈ। ਜੇ ਅਸੀਂ ਮਾੜੇ ਖਾਣੇ ਖਾਵਾਂਗੇ, ਸਾਡਾ ਮਨ ਮਾੜਾ ਬਣ ਜਾਣਾ। ਇੱਕ ਦਿਨ ਉਹ ਮਾੜੇ ਮਨ ਕਰਕੇ ਗਲਤੀਆਂ ਮਾੜੀਆਂ ਕਰਾਂਗੇ, ਫਿਰ ਕਹਿੰਦੇ ਲੋਕਾਂ ਦੇ ਸਾਹਮਣੇ ਅਸੀਂ ਮੂੰਹ ਉੱਚਾ ਕਰਕੇ, ਅੱਖਾਂ ਉੱਚੀਆਂ ਕਰਕੇ ਨਹੀਂ ਤੁਰ ਸਕਾਂਗੇ, ਕਿਉਂਕਿ ਦੁਸ਼ਮਣ ਉਹ ਅੰਦਰਲੇ ਬਣ ਗਏ। ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ। ਪੌੜੀ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਢਾਡੀ ਗੁਣ ਗਾਵੈ ਨਿਤ ਜਨਮ ਸਵਾਰਿਆ। ਜਿਹੜੇ ਤੇਰੇ ਦਰ ਦੇ ਗੋਲੇ ਬਣ ਜਾਂਦੇ ਆ ਨਾ ਜੀ, ਕਹਿੰਦੇ ਉਹ ਤੇਰੇ ਦਰ ਤੇ ਆ ਕੇ ਰੋਜ਼ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਆ, ਰੋਜ਼ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਸੁਣਦੇ ਆ। ਤੇ ਕਹਿੰਦੇ ਜਿਹੜੇ ਢਾਡੀ ਹੁੰਦੇ ਆ, ਭਾਵ ਕਿ ਜਿਹੜੇ ਭੱਟ ਸਾਹਿਬਾਨ ਨੇ ਨਾ, ਭੱਟਾਂ ਨੇ ਗੁਰੂ ਸਾਹਿਬ ਦੇ ਸਾਹਮਣੇ ਖੜ ਕੇ ਗੁਰੂ ਦੀ ਸਿਫਤ ਕੀਤੀ ਹੈ। ਜਦੋਂ ਅਸੀਂ ਭੱਟਾਂ ਦੇ ਸਵਈਏ ਪੜਾਂਗੇ ਨਾ, ਗੁਰੂਆਂ ਦੀ ਸਿਫਤ ਚ ਗਾਏ ਆ ਉਹਨਾਂ ਨੇ। ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ, ਉਦੋਂ ਵੀ ਉਹ ਸਿਫਤ ਦੇ ਵਿੱਚ ਗੀਤ ਗਾਏ ਜਾਂਦੇ ਆ, ਢਾਡੀ ਗੁਣ ਗਾਵੈ ਨਿਤ ਜਨਮ ਸਵਾਰਿਆ। ਕਹਿੰਦੇ ਉਹ ਜਿਹੜੇ ਭੱਟ ਸਾਹਿਬਾਨ ਸਨ, ਉਹਨਾਂ ਨੇ ਆਪਣਾ ਜੀਵਨ ਸਵਾਰ ਲਿਆ, ਆਪਣਾ ਜਨਮ ਸਵਾਰ ਲਿਆ। ਕਿਉਂ? ਕਿਉਂਕਿ ਗੁਰੂ ਸਾਹਿਬ ਦੀਆਂ ਸਿਫਤਾਂ ਕਰਦੇ ਰਹੇ, ਕਰਦੇ ਰਹੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਹਿੰਦੇ ਵੱਡੇ ਦੀਆਂ ਵਡਿਆਈਆਂ ਕਰਦੇ ਜਾਓ, ਵਡਿਆਈਆਂ ਕਰਦੇ ਜਾਓ, ਵੱਡੇ ਦਾ ਕੁਝ ਘਟਣਾ ਨਹੀਂ, ਕੁਝ ਵਧਣਾ ਨਹੀਂ। ਕਹਿੰਦੇ ਜਿਹੜਾ ਉਹਦੀਆਂ ਵਡਿਆਈਆਂ ਕਰਦਾ ਰਹਿੰਦਾ, ਉਹ ਜ਼ਰੂਰ ਵੱਡਾ ਹੋ ਜਾਂਦਾ। ਕਿਉਂ? ਕਿਉਂਕਿ ਵੱਡੇ ਦੀਆਂ ਵਡਿਆਈਆਂ ਕਰ ਰਿਹਾ, ਵੱਡੇ ਦੇ ਨਾਲ ਜੁੜ ਗਏ ਆ।
ਗੁਰਮੁਖ ਸੇਵ ਸਲਾਹੇ ਸੱਚਾ ਉਰ ਧਾਰਿਆ। ਉਰ ਦਾ ਭਾਵ ਹੁੰਦਾ ਹਿਰਦਾ। ਕਹਿੰਦੇ ਜਿਹੜੇ ਗੁਰਮੁਖ ਹੋ ਜਾਂਦੇ ਨਾ, ਗੁਰਮੁਖ ਸੇਵ ਸਲਾਹੇ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਸਲਾਹਿਆ, ਸੱਚਾ ਉਰ ਧਾਰਿਆ, ਕਹਿੰਦੇ ਉਹਨਾਂ ਦੇ ਹਿਰਦੇ ਦੇ ਵਿੱਚ ਸੱਚਾ ਗੁਰੂ, ਸੱਚਾ ਪਰਮਾਤਮਾ ਉਹਨਾਂ ਦੇ ਹਿਰਦੇ 'ਚ ਟਿਕ ਜਾਂਦਾ ਹੈ, ਉਹਨਾਂ ਦੇ ਹਿਰਦੇ 'ਚ ਵਸ ਜਾਂਦਾ। ਗੁਰਮੁਖ ਸੇਵ ਸਲਾਹੇ ਸੱਚਾ ਉਰ ਧਾਰਿਆ, ਘਰ ਦਰ ਪਾਵੈ ਮਹਿਲ ਨਾਮ ਪਿਆਰਿਆ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਆ, ਉਹਨਾਂ ਨੇ ਪਰਮਾਤਮਾ ਦਾ ਘਰ ਲੱਭ ਲਿਆ, ਉਹਨਾਂ ਨੇ ਪਰਮਾਤਮਾ ਦਾ ਦਰ ਲੱਭ ਲਿਆ, ਉਹਨਾਂ ਨੇ ਪਰਮਾਤਮਾ ਦਾ ਮਹਿਲ ਲੱਭ ਲਿਆ। ਘਰ ਦਰ ਪਾਵੈ ਮਹਿਲ ਨਾਮ ਪਿਆਰਿਆ। ਨਾਮ ਦੀ ਬਰਕਤ ਦੇ ਨਾਲ ਆ ਹਿਰਦੇ ਦੇ ਅੰਦਰੋਂ ਪਰਮਾਤਮਾ ਦਾ ਨਾਮ ਲੱਭ ਲਿਆ, ਪਰਮਾਤਮਾ ਦਾ ਘਰ ਲੱਭ ਲਿਆ, ਕਿਉਂਕਿ ਹਿਰਦਾ ਜਿਹੜਾ ਹੈ ਇਹ ਪਰਮਾਤਮਾ ਦਾ ਘਰ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਗੁਰੂ ਸਾਹਿਬ ਕਹਿੰਦੇ ਆ, ਸਭਨਾ ਮਨ ਮਾਣਕ ਠਾਹਣ ਮੋਲ ਮਚਾਂਗਵਾ, ਜੇ ਤਉ ਪਿਰਿਆ ਦੀ ਸਿੱਕ ਹਿਆਓ ਨ ਠਾਹੇ ਕਹੀ ਦਾ। ਕਹਿੰਦੇ ਜੇ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ, ਕਹਿੰਦੇ ਕਿਸੇ ਦਾ ਹਿਰਦਾ ਨਾ ਤੋੜਦੀ, ਕਿਸੇ ਦਾ ਦਿਲ ਨਾ ਤੋੜਦੀ, ਕਿਉਂਕਿ ਹਰ ਇੱਕ ਦਿਲ ਦੇ ਅੰਦਰ ਪਰਮਾਤਮਾ ਵਸਦਾ ਹੈ। ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਲ ਰੰਗੇ ਜਾਂਦੇ ਆ, ਪਰਮਾਤਮਾ ਦੇ ਰੰਗ ਵਿੱਚ, ਕਹਿੰਦੇ ਉਹ ਰੰਗੇ ਹੋਏ ਹੋਣ ਕਰਕੇ ਉਹ ਗੁਰਮੁਖ ਬਣ ਜਾਂਦੇ ਆ। ਕਿ ਗੁਰਮੁਖ ਪਾਇਆ ਨਾਮ, ਕਹਿੰਦੇ ਉਹਨਾਂ ਨੇ ਫਿਰ ਪਰਮਾਤਮਾ ਦਾ ਨਾਮ ਆਪਣੇ ਹਿਰਦੇ 'ਚ ਪਾ ਲਿਆ। ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ। ਕਹਿੰਦੇ ਅਸੀਂ ਤੇ ਫਿਰ ਗੁਰੂ ਤੋਂ ਵਾਰਨੇ ਜਾਈਏ, ਕਿਉਂਕਿ ਸਾਨੂੰ ਗੁਰੂ ਦਾ ਨਾਮ ਮਿਲ ਗਿਆ। ਤੂੰ ਆਪ ਸਵਾਰਹਿ ਆਪ ਸਿਰਜਣ ਹਾਰਿਆ। ਸੱਚੇ ਪਾਤਸ਼ਾਹ ਤੁਸੀਂ ਆਪ ਸਾਨੂੰ ਸਵਾਰਿਆ, ਤੁਸੀਂ ਆਪ ਸਾਨੂੰ ਸਿਰਜਣ ਹਾਰੇ ਹੋ, ਤੁਸੀਂ ਨੇ ਆਪ ਸਾਨੂੰ ਸਿਰਜਿਆ। ਕਿਉਂਕਿ ਗੁਰੂ ਸਾਹਿਬ ਕਹਿੰਦੇ ਆ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਉੱਥੇ ਵੀ ਸਾਡੀ ਰੱਖਿਆ ਕਰੇ ਤੇ ਇੱਥੇ ਵੀ ਸੰਸਾਰ ਦੇ ਵਿੱਚ ਵੀ ਸਾਡੀ ਰੱਖਿਆ ਕਰਦਾ। ਤੂੰ ਆਪ ਸਵਾਰੈ ਆਪ ਸਿਰਜਣ ਹਾਰਿਆ। ਪਰਮਾਤਮਾ ਨੇ ਸਾਨੂੰ ਆਪ ਸਵਾਰਿਆ ਤੇ ਉਹ ਪਰਮਾਤਮਾ ਨੇ ਸਾਨੂੰ ਇੱਥੇ ਸਿਰਜ ਕੇ ਭੇਜਿਆ, ਤੇ ਜੇ ਸਾਨੂੰ ਉਸ ਪਰਮਾਤਮਾ ਨੇ ਭੇਜਿਆ ਤਾਂ ਫਿਰ ਉਹਦੇ ਗੁਣ ਕਿਉਂ ਨਾ ਗਾਈਏ? ਉਹਦੇ ਗੁਣ ਸਾਨੂੰ ਗਾਉਣੇ ਚਾਹੀਦੇ ਆ, ਚਾਹੇ ਰਾਮ ਰਾਮ ਕਹੀਏ, ਚਾਹੇ ਅੱਲਾ ਅੱਲਾ ਕਹੀਏ, ਚਾਹੇ ਵਾਹਿਗੁਰੂ ਵਾਹਿਗੁਰੂ ਕਹੀਏ, ਉਸ ਪਰਮਾਤਮਾ ਦੇ ਗੁਣ ਸਾਨੂੰ ਜ਼ਰੂਰ ਗਾਉਣੇ ਚਾਹੀਦੇ ਆ। ਗੁਰਮੁਖ ਪਾਇਆ ਨਾਮ ਹਉ ਗੁਰ ਕੋ ਵਾਰਿਆ, ਤੂੰ ਆਪ ਸਵਾਰਹਿ ਆਪ ਸਿਰਜਨ ਹਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।